ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਣੀ ਅੱਚਰਵਾਲ ਵਾਲੀ ਸਾਈਟ ਕਲਾਸੀਕਲ ਕੋਠੀ ਦਾ ਕੰਮ ਚੱਲ ਰਿਹਾ ਸੀਗਾ ਤੇ ਉਹਦੇ ਤੇ ਆਪਣਾ ਇਹ ਕੱਲ ਜਾਲ ਬੰਨਿਆ ਗਿਆ ਸੀਗਾ ਤੇ ਅੱਜ ਪੈ ਰਿਹਾ ਸੀ ਲੈਂਟਰ, ਪਰ ਵੈਸੇ ਵੀਡੀਓ ਪਾਉਣ ਕਰਨੀ ਉਹ ਲੇਟ ਆਂਗੇ ਤੇ ਕੱਲ ਦਾ ਇਹ ਕੰਮ ਹੋਇਆ ਵਾ। ਤੇ ਇਹਦੇ ਵਿੱਚ ਆਪਾਂ ਲੌਬੀ ਦੇ ਵਿੱਚ ਛੇ ਸੂਤਾ ਤੇ ਪੰਜ ਸੂਤਾ ਮਿਕਸ ਕਰਕੇ ਸਰੀਆ ਪਾਇਆਗਾ ਤੇ ਕਾਮਧੇਨੂ ਦਾ ਸਰੀਆ ਗਾ ਇਹ, ਤੇ ਅੱਠ ਬਾਈ ਛੇ ਦੀ ਡੱਬੀ ਬੰਨੀ ਆਗੀ। ਤੇ ਇਹ ਬਾਦਰੇ ਦੇ ਬੀਮ ਲਾਏ ਆ ਆਪਾਂ, ਕਿਉਂਕਿ ਢਾਈ ਫੁੱਟ ਵਾਧਰਾ ਸੀ ਇੱਕ, ਮੰਨ ਲਓ ਵੀ ਆਪਾਂ ਕੱਟਵਾਂ ਬੀਮ ਲਾਤਾ ਖੂੰਜੇ ਨੂੰ, ਤੇ ਅੱਗੇ ਇੱਕ ਉਧਰ ਪੋਰਚ ਵੱਡਾ ਸੀਗਾ ਥੋੜਾ ਜਿਹਾ, ਉਹਦੇ ਵਿੱਚ ਵੀ ਆਪਾਂ ਬੀਮ ਪਾਤਾ, ਬਾਕੀ ਤਾਂ ਛੋਟਾ ਕੰਮ ਹੀ ਸੀ। ਤੇ ਆ ਤੁਸੀਂ ਮੋਹਰ ਦੇਖ ਸਕਦੇ ਹੋ, ਇੱਥੇ ਲਾਈ ਵੀ ਆ ਮੋਹਰ, ਕਾਮਧੇਨੂ ਦੀ ਮੋਹਰ ਆ ਗਈ, ਉਹ ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਸੋਹਣਾ ਕੰਮ ਹੋਇਆ ਤੇ ਡਿਜ਼ਾਈਨ ਚੈੱਕ ਕਰਿਓ, ਅਗਲੀ ਵੀਡੀਓ ਦੇ ਵਿੱਚ ਮੈਂ ਇਹਦਾ ਪਾਉਂਗਾ ਫਰੰਟ ਦਾ ਡਿਜ਼ਾਈਨ। ਤੇ ਅੱਗੇ ਆਪਾਂ ਜਿਹੜੀ ਮੋਲਡਿੰਗ ਬਣਾਈ ਹੈਗੀ ਉਹ ਪੀਓਪੀ ਦੇ ਨਾਲ ਬਣਾਈ ਹੈ ਇਸ ਵਾਰੀ। ਪਹਿਲਾਂ ਵੀ ਆਪਾਂ ਥੱਲੇ ਗਰਾਊਂਡ ਫਲੋਰ ਦੀ ਮੋਲਡਿੰਗ।